ਕਿਉਂਕਿ ਸੱਭਿਆਚਾਰ ਨੂੰ ਹਮੇਸ਼ਾ ਹੀ ਯਾਦ ਰੱਖਦੇ ਰਹਿਣਾ ਚਾਹੀਦਾ। ਆਜੋ ਤੁਹਾਨੂੰ ਸਾਰਾ ਸਿਸਟਮ ਦਿਖਾਉਣੇ ਆ ਜੀ, ਕੀ ਕੀ ਗੱਲਬਾਤ ਆ ਜੀ। ਤੇ ਦੇਖੋ ਜੀ, ਹੈ ਨਾ, ਸਾਰਾ ਤੁਹਾਨੂੰ ਵਿਸਤਾਰ ਨਾਲ ਦਿਖਾਵਾਂਗੇ। ਬਾਕੀ ਇਹ ਸ਼ਾਪ ਦਾ ਨਾਮ ਆ ਜੀ। ਆਹ ਰਾਮ ਸਿੰਘ ਰਾਣਾ ਦਾ ਅੰਦੋਲਨ ਵੇਲੇ ਦਾ ਜੋ ਵੀ ਸੇਵਾ ਚੱਲੀ ਆ ਜੀ, ਤੇ ਆਹ ਅੰਦੋਲਨ ਵੇਲੇ ਦੀਆਂ ਨਿਸ਼ਾਨੀਆਂ ਜੀ, ਕਿਵੇਂ ਪਾਣੀ ਦੀਆਂ ਬੁਛਾਰਾਂ ਹੋ ਰਹੀਆਂ ਦੇਖੋ ਕਿਸਾਨਾਂ ਦੇ ਉੱਤੇ, ਹੈ ਨਾ। ਤੇ ਕਿਉਂਕਿ ਇਹ ਅੰਦੋਲਨ ਯਾਦ ਹੀ ਰਹੂਗਾ। ਦੇਖੋ ਜੋ ਜੋ ਸਿਸਟਮ ਵੀ ਹੈ ਨਾ, ਸਾਰਾ ਦਰਸਾਇਆ ਗਿਆ ਜੀ ਇੱਥੇ। ਆਜੋ ਆਪਾਂ ਸ਼ਾਪ ਦੇ ਅੰਦਰ ਜਾਂਦੇ ਹਾਂ, ਤੁਹਾਨੂੰ ਸਾਰਾ ਦਿਖਾਉਣੇ ਆ। ਬਾਕੀ ਇਹ ਸਾਈਡ ਰਾਮ ਸਿੰਘ ਰਾਣਾ ਦਾ ਉਹ ਮੈਸੀ ਟਰੈਕਟਰ ਆ ਜੀ, ਜੋ ਮਾਨ ਸਨਮਾਨ 'ਚ ਮਿਲਿਆ ਜੀ। ਬਾਕੀ ਆਜੋ, ਇਹ ਜਿਹੜਾ ਚਰਖਾ ਨਾ, ਦੇਖੋ ਕਿਵੇਂ ਪੂਰਾ ਚਰਖਾ ਬਣਾਇਆ ਜੀ, ਜਿਵੇਂ ਸੇਮ ਹੀ ਮਾਲਾਂ ਪਾ ਕੇ। ਆ ਦੇਖੋ, ਬਹੁਤ ਬਰੀਕੀ ਦੇ ਨਾਲ ਤੁਸੀਂ ਕਲਾਕਾਰੀ ਕੀਤੀ ਹੋਏਗੀ, ਕਿਉਂਕਿ ਬੜੇ ਵਧੀਆ ਤਰੀਕੇ ਨਾਲ ਜਿਹਨੇ ਵੀ ਬਣਾਇਆ ਵੀਰ ਜੀ, ਬਹੁਤ ਸੋਹਣਾ ਬਣਾਇਆ ਹੈ ਜੀ। ਬਾਕੀ ਇਹ ਵੀ ਤੁਹਾਨੂੰ ਸਾਰਾ ਦੱਸਦੇ ਹਾਂ, ਵੀਰ ਦਾ ਫੋਨ ਨੰਬਰ ਵੀ ਦਿਆਂਗੇ। ਇਸ ਸਾਈਡ ਤੋਂ ਚੱਲਦੇ ਹਾਂ ਜੀ, ਤੁਹਾਨੂੰ ਕੱਲੀ ਕੱਲੀ ਚੀਜ਼ ਬਰੀਕੀ ਨਾਲ ਦਿਖਾਵਾਂਗੇ ਜੀ, ਕਿਉਂਕਿ ਉਹ ਸਾਹਮਣੇ ਉੱਪਰ ਦਿਖ ਰਹੀ ਹੋਣੀ ਆ ਤੁਹਾਨੂੰ ਅੰਗਰੇਜ਼ਾਂ ਦੇ ਸਮੇਂ ਦੀ ਜਿਵੇਂ ਤੋਪ ਬਣੀ ਆ, ਹਨਾ। ਆਹ ਬਾਕੀ ਸਾਈਕਲ ਆ ਜੀ, ਸਾਈਕਲ ਦੇ ਨਾਲ ਟੰਗੀਆਂ ਡਰਮੀਆਂ, ਜਿਵੇਂ ਵੀ ਆਪਾਂ ਦੁੱਧ ਦਾ ਕੰਮ ਕਰਦੇ ਆ ਕਿਸਾਨ ਭਰਾ, ਉਹੀ ਮਾਹੌਲ ਦਰਸਾਇਆ ਗਿਆ ਜੀ ਕਿਸਾਨੀ ਦਾ। ਤੇ ਬਾਕੀ ਕੱਲੀ ਕੱਲੀ ਚੀਜ਼ ਤੁਸੀਂ ਮੂੰਹੋਂ ਬੋਲਦੀ ਹੈ ਜੀ, ਜੀ ਕਰਦਾ ਮੱਲੋ ਮੱਲੀ ਲੈਣ ਨੂੰ, ਕਿਉਂਕਿ ਸਾਡਾ ਵੀ ਮਨ ਕਰ ਰਿਹਾ, ਹੁਣ ਦੇਖ ਰਹੇ ਆ ਤੇ ਜੀ ਕਰਦਾ ਹਰ ਇੱਕ ਹੀ ਚੀਜ਼ ਖਰੀਦ ਲਈਏ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਬਾਕੀ ਆ ਪੁਰਾਣੇ ਜ਼ਮਾਨੇ ਦਾ ਫੋਨ ਆ ਜੀ, ਕਿਉਂਕਿ ਵੀਡੀਓ ਅਖੀਰ ਤੱਕ ਦੇਖਿਆ ਜੇ ਸਾਰਾ, ਤੁਹਾਨੂੰ ਫਿਰ ਪਤਾ ਲੱਗੂਗਾ, ਕੱਲੀ ਕੱਲੀ ਚੀਜ਼ ਦਿਖਾਵਾਂਗੇ। ਬਾਕੀ ਆ ਆਪਾਂ ਕੋਈ ਵੀ ਦਵਾਈ ਕੁੱਟਦੇ ਆ ਜੀ, ਉਸ ਹਿਸਾਬ ਨਾਲ ਬਣਾਇਆ ਗਿਆ ਜੀ ਡੰਡਾ ਕੁੰਡਾ। ਤੇ ਆਹ ਗੋਲਕਾਂ ਹੈ ਜੀ, ਆਹ ਵੀ ਗੱਲਾ ਬਣਾਇਆ ਗਿਆ ਜੀ। ਤੇ ਆਹ ਬੜੇ ਵਧੀਆ ਕਲਾਕਾਰੀ ਦੇ ਨਾਲ ਤਿਆਰ ਕੀਤੇ ਹੋਏ ਹਰ ਇੱਕ ਹੀ ਸਮਾਨ, ਕਲਾਕਾਰੀ ਦਿਖਾਈ ਗਈ ਹੈ ਜੀ ਕੱਲੀ ਕੱਲੀ ਚੀਜ਼ ਤੇ। ਠੀਕ ਹੈ ਜੀ, ਆਹ ਮੇਜ਼ ਟੇਬਲ ਤੁਸੀਂ ਦੇਖ ਹੀ ਰਹੇ ਆ, ਹਨਾ। ਬਾਕੀ ਆਹ ਸੰਦੂਖੜੀਆਂ, ਜੋ ਵੀ ਸਿਸਟਮ ਬਣਾਇਆ ਗਿਆ ਜੀ, ਕੱਲੀ ਕੱਲੀ ਚੀਜ਼ ਮੂੰਹੋਂ ਬੋਲਦੀ ਹੈ। ਬਾਕੀ ਆਹ ਟੇਬਲ ਬਹਿਣ ਵਾਲੇ, ਹਨਾ। ਬਾਕੀ ਆਹ ਦੇਖੋ, ਕੱਲੀ ਕੱਲੀ ਚੀਜ਼ ਦਾ ਰਿਕਾਰਡ ਦੱਸਦਾ ਹੈ, ਕਿਉਂਕਿ ਦੱਸਣ ਦੀ ਲੋੜ ਨਹੀਂ ਪੈਂਦੀ। ਜਿਹੜੀ ਤੁਸੀਂ ਜ਼ਿੰਦਗੀ 'ਚ ਕਦੀ ਉਹ ਚੀਜ਼ ਦੇਖੀ ਨਹੀਂ ਹੋਣੀ ਜਿਹੜੀ ਤੁਹਾਨੂੰ ਮੈਂ ਅੱਜ ਦਿਖਾ ਰਿਹਾ ਭਰਾਓ। ਬਾਕੀ ਜੇ ਕਿਸੇ ਨੇ ਵੱਡਾ ਡੰਡਾ ਕੁੰਡਾ ਲੈਣਾ, ਕਿਉਂਕਿ ਦਵਾਈਆਂ ਦੇ ਵਾਸਤੇ ਆਮ ਵਰਤੇ ਜਾਣ ਵਾਲੇ, ਆ ਦੇਖੋ ਔਜ਼ਾਰ ਬਣੇ ਹੋਏ ਆ ਜੀ।
ਬਾਕੀ ਆਜੋ, ਤੁਹਾਨੂੰ ਸਾਰਾ ਹੀ ਦਿਖਾ ਰਿਹਾ। ਦੇਖੋ ਬਰੀਕੀ ਦੇ ਨਾਲ ਚਰਖੇ, ਸੰਦੂਕ ਤੇ ਜੋ ਵੀ ਸਿਸਟਮ ਆ, ਕਿਉਂਕਿ ਕੱਲੀ ਕੱਲੀ ਚੀਜ਼ ਤੁਹਾਨੂੰ ਆ ਢੋਲ ਤੇ ਆ ਜਿਹੜੇ ਮਹਾਰਾਜਿਆਂ ਦੇ ਟਾਈਮ ਹੁੰਦੇ ਸੀ ਸਿਸਟਮ, ਉਹ ਦੇਖ ਲਓ, ਦਰਵਾਜ਼ਿਆਂ ਦੇ ਉੱਤੇ ਰੱਖੇ ਹੁੰਦੇ ਸੀ। ਜਦੋਂ ਆਪਾਂ ਗੇਟ ਦੇ ਅੰਦਰ ਵੜਦੇ ਹੁੰਦੇ ਆ, ਤੁਸੀਂ ਕੋਈ ਪੁਰਾਣਾ ਨਾਟਕ ਦੇਖੋਗੇ ਤੇ ਉਹਨਾਂ ਨਾਟਕਾਂ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਜੀ। ਠੀਕ ਹੈ ਜੀ। ਤੇ ਬਾਕੀ ਆਹ ਟੈਲੀਫੋਨ ਤੁਹਾਨੂੰ ਦਿਖਾ ਰਹੇ ਆ ਜੀ, ਪਹਿਲੇ ਜ਼ਮਾਨੇ ਦਾ, ਅੰਗਰੇਜ਼ਾਂ ਦੇ ਟਾਈਮ ਦਾ ਟੈਲੀਫੋਨ ਆ, ਜਦੋਂ ਇਹ ਚੱਲਦੇ ਹੁੰਦੇ ਸੀ, ਕਿਉਂਕਿ ਬਹੁਤ ਵੱਡਾ ਸੱਭਿਆਚਾਰ ਇਹਨਾਂ ਨੇ ਸਾਂਭ ਰੱਖਿਆ ਭਰਾ ਨੇ। ਠੀਕ ਆ ਜੀ। ਬਾਕੀ ਆਹ ਟਰੈਕਟਰ ਆ ਜੀ, ਕੱਲਾ ਕੱਲਾ ਤੁਹਾਨੂੰ ਚੀਜ਼ ਦਿਖਾ ਰਹੇ ਆ ਬਰੀਕੀ ਦੇ ਨਾਲ, ਦੇਖੋ ਹਨਾ, ਇਹ ਅਲੱਗ-ਅਲੱਗ ਚੀਜ਼ ਆ ਜੀ। ਆ ਦੇਖੋ ਤੁਸੀਂ, ਹਰ ਇੱਕ ਹੀ ਚੀਜ਼ ਦੇ ਵਿੱਚੋਂ ਤੁਹਾਨੂੰ ਐਂ ਲੱਗੂਗਾ ਵੀ ਵਾਕਿਆ ਹੀ ਕਿਸੇ ਕਲਾਕਾਰ ਨੇ, ਪੁਰਾਣਾ ਜ਼ਮਾਨਾ ਯਾਦ ਆ ਜੂ ਭਰਾਓ ਤੁਹਾਨੂੰ, ਪੁਰਾਣਾ ਜ਼ਮਾਨਾ। ਬਾਕੀ ਤੁਸੀਂ ਸਾਰੀ ਦੁਕਾਨ ਦੇਖ ਰਹੇ ਜੀ, ਕੱਲੀ ਕੱਲੀ ਚੀਜ਼ ਦਾ ਮੁੱਲ ਹੈ ਜੀ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜੇ ਕਿਸੇ ਖਰੀਦਣੀ ਹੋਵੇ ਤੇ ਗੋਲਡਨ ਹੱਟ ਦੇ ਵਿੱਚ ਤੁਸੀਂ ਆਓਗੇ ਤੇ ਜਦੋਂ ਤੁਸੀਂ ਅੰਦਰ ਐਂਟਰੀ ਕਰੋਗੇ ਤੇ ਸੱਜੇ ਹੱਥ ਵੀਰ ਦੀ ਦੁਕਾਨ ਆ ਜੀ, ਉੱਥੇ ਹਰ ਇੱਕ ਚੀਜ਼ ਮੌਜੂਦ ਆ ਜੀ। ਤੇ ਬਾਕੀ ਆ ਤੁਸੀਂ ਦੇਖ ਰਹੇ ਜੇ, ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਦਿਖਾ ਰਿਹਾ, ਸ਼ੌਪ ਤੇ ਮੌਜੂਦ ਆ ਜੀ। ਆਹ ਦੇਖੋ ਕੁਰਸੀ ਹਨਾ, ਕੁਰਸੀਆਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ। ਤੇ ਬਾਕੀ ਆਹ ਚੇਅਰ ਦੇਖੋ ਹਨਾ, ਸਾਰੀ ਚੀਜ਼ ਤੁਹਾਨੂੰ ਕੱਲੀ ਕੱਲੀ ਦਿਖਾ ਰਿਹਾ ਬਰੀਕੀ ਨਾਲ। ਤੇ ਵੀਰ ਆਪਣਾ ਸ਼ਾਪ ਤੇ ਬੈਠਾ ਹੋਇਆ ਜੀ, ਜਦੋਂ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ, ਇਹ ਗੋਲਡਨ ਹੱਟ ਵਾਲੇ ਉਹਨਾਂ ਦੀ ਦੁਕਾਨ ਹੈ ਜੀ, ਕਿਉਂਕਿ ਤੁਸੀਂ ਜਦੋਂ ਵੀ ਮਰਜ਼ੀ ਆਓ ਤੇ 24 ਘੰਟੇ ਇੱਥੇ ਮੌਜੂਦ ਹੀ ਮਿਲਣਗੇ, ਕਿਉਂਕਿ ਇਹ ਸ਼ੌਪ ਹੀ ਰਾਮ ਸਿੰਘ ਰਾਣਾ ਦੀ ਹੈ ਜੀ। ਠੀਕ ਹੈ ਜੀ, ਮੇਨ ਗੱਲ ਆ ਹੈ ਜੀ। ਬਾਕੀ ਕਰੋ ਵੀਡੀਓ ਸ਼ੇਅਰ ਭਰਾਓ ਦੱਬ ਕੇ, ਬਾਕੀ ਇਹੋ ਜਿਹੀਆਂ ਵੀਡੀਓ ਦੇਖਣ ਲਈ ਬਾਕੀ ਆਪਣਾ YouTube channel ਆ ਦਿਲਬਾਗ ਰੰਧਾਵਾ ਉੱਤਮ ਕਿਸਾਨ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਤੇ ਬਾਕੀ ਆਪਣਾ ਪੇਜ ਚੱਲਦਾ ਫੇਸਬੁੱਕ ਤੇ ਦਿਲਬਾਗ ਰੰਧਾਵਾ ਸਭਰਾ, ਠੀਕ ਹੈ ਜੀ। ਇਹ ਆਪਣਾ ਪੇਜ ਚੱਲਦਾ, ਜਦੋਂ ਮਰਜ਼ੀ ਇਹਨੂੰ ਫੋਲੋ ਕਰੋ ਤੇ ਠੀਕ ਹੈ ਜੀ, ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਬਾਕੀ ਆ ਜਾਓ, ਤੁਹਾਨੂੰ ਦੱਸਦੇ ਹਾਂ ਇੱਥੇ ਚਾਹ ਕਿਹੜੀ ਬਣਦੀ ਆ। ਚਾਹ ਵੀ ਸਿਰਾ ਬਣਦੀ ਆ ਤੇ ਚਾਹ ਦਾ ਤੁਸੀਂ ਨਾਮ ਸੁਣ ਕੇ ਹੈਰਾਨ ਹੋ ਜਾਓਗੇ। ਇੱਥੇ ਦੇਖੋ ਜੀ, ਤੰਦੂਰੀ ਚਿਕਨ ਤੁਸੀਂ ਸੁਣਿਆ ਹੋਊਗਾ, ਤੰਦੂਰੀ ਮੁਰਗਾ ਸੁਣਿਆ ਹੋਊਗਾ, ਬਾਕੀ ਇੱਥੇ ਤੰਦੂਰੀ ਚਾਹ ਵੀ ਬਣਦੀ ਆ, ਦੇਖੋ। ਠੀਕ ਹੈ ਜੀ, ਤੰਦੂਰੀ ਚਾਹ ਜਦੋਂ ਮਰਜ਼ੀ ਛਕਣ ਲਈ ਪਹੁੰਚ। ਬਾਕੀ ਇਹ ਮੈਸੀ ਟਰੈਕਟਰ ਆ ਜੀ, 24 ਘੰਟੇ ਇੱਥੇ ਤੁਹਾਨੂੰ ਮੌਜੂਦ ਮਿਲੂਗਾ, ਜਦੋਂ ਮਰਜ਼ੀ ਤੁਸੀਂ ਦੇਖਣ ਲਈ ਆਓ। ਲੋਕ ਇਹਦੇ ਨਾਲ ਤਸਵੀਰਾਂ ਖਿਚਵਾਉਣ ਲਈ ਮੇਲਾ ਲੱਗਿਆ ਰਹਿੰਦਾ ਹੈ ਜੀ। ਠੀਕ ਹੈ ਜੀ, ਤੇ ਅੱਜ ਵੀ ਇਹ ਝੰਡਾ ਮੌਜੂਦ ਆ ਉੱਤੇ। ਤੇ ਬਾਕੀ ਇਹ NRI ਵੀਰਾਂ ਵੱਲੋਂ ਜੀ ਵਿਸ਼ੇਸ਼ ਸਨਮਾਨ ਕੀਤਾ ਗਿਆ ਹੈ। ਠੀਕ ਹੈ ਜੀ, ਸਮੂਹ ਨਗਰ ਪਿੰਡ ਪੰਜ ਰੁੱਖਾਂ ਪਿੰਡ ਦਾ ਨਾਂ ਹੈ ਜੀ। ਦੁਆਬੇ ਦੇ ਵਿੱਚ ਇਹ ਪਿੰਡ ਪੈਂਦਾ ਜੀ, ਦੱਸਦੇ ਆ ਵੀਰ, ਕਿਉਂਕਿ ਮਾਝਾ ਮਾਲਵਾ ਦੁਆਬਾ, ਕਿਉਂਕਿ ਦੁਆਬਾ ਏਰੀਆ ਸਾਰਾ ਹੀ ਬਾਹਰ ਆ ਜੀ। ਬਾਕੀ ਅੰਦਰ ਬਹੁਤ ਸੋਹਣਾ ਸਿਸਟਮ ਬਣਿਆ ਹੋਇਆ ਜੀ। ਤੁਸੀਂ ਕੋਈ ਵੀ ਵਿਆਹ ਸ਼ਾਦੀ ਕਰਨੀ ਆ ਜਾਂ ਬੱਚੇ ਦਾ ਜਨਮ ਦਿਨ ਮਨਾਉਣਾ ਹੈ ਜੀ, ਚਾਹੇ ਕੋਈ ਪਾਰਟੀ ਫੰਕਸ਼ਨ ਹੈ ਜੀ, ਸਾਰੇ ਇੱਥੇ ਬੁੱਕ ਹੁੰਦੇ ਆ ਜੀ ਗੋਲਡਨ ਹੱਟ ਤੇ। ਆਹ ਦੇਖੋ ਅੰਦਰ, ਕਿਉਂਕਿ ਇਸ ਤੋਂ ਵੀ ਅੱਗੇ ਕਮਰੇ ਹੈਗੇ ਆ ਜੀ, ਜਿਹੜੇ ਅਲੱਗ-ਅਲੱਗ ਚੀਜ਼ ਆ ਜੀ। ਦੇਖੋ ਕੱਲੀ ਕੱਲੀ ਚੀਜ਼ ਬਹੁਤ ਸੋਹਣਾ ਹੈ ਜੀ। ਦੇਖੋ ਵੇਟਰ ਕਿਵੇਂ ਡਿਊਟੀ ਨਿਭਾ ਰਹੇ ਆ ਆਪਣੇ ਸਿਸਟਮ ਤੇ, ਹੈ ਨਾ, ਪੂਰਾ। ਲੋਕ ਆਉਂਦੇ ਆ ਇੱਥੇ ਪਾਰਟੀ, ਚਾਹ ਪਾਣੀ, ਫੁਲਕਾ ਛਕਣ ਜੀ। ਦੇਖ ਰਹੇ ਜੀ ਤੁਸੀਂ ਮੈਸੀ ਟਰੈਕਟਰ। ਹਰ ਇੱਕ ਦੁਕਾਨ ਆ ਦੇਖੋ, 70% ਆਫ ਆਫਰ ਆ ਦੇਖੋ, ਹੈ ਨਾ। ਹਰ ਇੱਕ ਹੀ ਸ਼ੂਜ਼ ਦੁਕਾਨ, ਹਰ ਇੱਕ ਹੀ ਸਮਾਨ, ਤੁਸੀਂ ਸਭ ਕੁਝ ਹੀ ਗੋਲਡਨ ਹੱਟ ਵਾਲਿਆਂ ਦੇ ਹੈ ਜੀ। ਕੋਈ ਸਮਾਨ ਵੀ ਤੁਸੀਂ ਖਰੀਦ ਸਕਦੇ ਹੋ ਜੀ।
ਠੀਕ ਹੈ ਜੀ, ਆਹ ਦੇਖ ਲਓ ਕਿਵੇਂ ਤਸਵੀਰਾਂ ਖਿਚਾ ਰਹੇ ਆ ਜੀ ਲੋਕ। ਹਰ ਇੱਕ ਕੋਈ ਇਸ ਟਰੈਕਟਰ ਦੇ ਨਾਲ ਤਸਵੀਰ ਖਿਚਾਉਣ ਲਈ ਪਹੁੰਚਦਾ ਹੈ ਜੀ। ਠੀਕ ਆ ਜੀ, ਬਾਕੀ ਵੀਡੀਓ ਜ਼ਰੂਰ ਸ਼ੇਅਰ ਕਰੋ ਭਰਾਵੋ। ਠੀਕ ਹੈ ਜੀ, ਧੰਨਵਾਦ। ਵੀਡੀਓ ਜ਼ਰੂਰ ਵੇਖਿਆ ਜੇ ਤੇ ਸ਼ੇਅਰ ਕਰਿਆ ਜੇ ਅਖੀਰ ਤੱਕ, ਤੁਹਾਨੂੰ ਆਨੰਦ ਵੀ ਆਊਗਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।